ਤੇਰੇ ਇਹ ਕੀ, ਇਹ ਕਰਤੂਤ ਹੈ?
ਮੈਂ ਬਹੁਤ ਕੁੱਟਿਆ ਮੈਨੂੰ।
ਕਰਤੂਤ ਹੈ ਕੋਈ ਇਹ? ਹੈ ਇਹ ਕੋਈ ਕਰਤੂਤ ਹੈ? ਤੁਹਾਡੇ ਕਰਕੇ ਨੌਜਵਾਨ ਕੁੜੀਆਂ ਨਹੀਂ ਬਾਹਰ ਨਿਕਲ ਸਕਦੀਆਂ। 13 13 14 ਸਾਲ ਦੀਆਂ ਬੇੜਾ ਗਰਕ ਕਰਨ ਦੇ ਕੁੜੀਆਂ ਦਾ।
ਨਹੀਂ ਨਿਕਲ ਸਕਦੀਆਂ।
ਏਡੇ ਮਰ ਗਏ ਟੀਕੇ ਲਾ ਲਾ ਤੁਸੀਂ, ਏਡੇ ਏਡੇ ਨਿਕੰਮੇ ਜੇ।
ਆਈ ਆਪਣੀ ਬੱਚੀਆਂ ਜਲਦੀ ਕੱਢਦੇ ਨਹੀਂ ਘਰੋਂ।
ਚਲੋ ਠੀਕ ਆ, ਚਲੋ ਠੀਕ ਆ। ਕਿਹੜੇ ਕੁੱਤਾ ਕਿਹੜਾ ਸੀ?
ਕੁੱਤਾ ਭੂਰੇ ਰੰਗ ਦਾ ਕੁੱਤਾ ਹੀ, ਉਹਨੂੰ ਭੈਣ ਲੈ ਕੇ ਗਿਆ।
ਉਹ ਕੋਈ ਹੱਥ ਮਾਰੋ, ਕੋਈ ਕੰਮ
ਨਹੀਂ ਭਾਜੀ, ਮੈਂ ਇਹੋ ਜਿਹਾ ਕਰਮ ਕਰ ਸਕਦਾ? ਮੈਂ ਤੇ ਕੁਛ ਵੀ ਨਹੀਂ ਕੀਤਾ ਭਾਜੀ, ਇਹੋ ਜਿਹਾ ਕੰਮ ਕਰਨਾ ਮੈਂ? ਮੈਂ ਤੇ ਕੀਤਾ ਨਹੀਂ ਭਾਜੀ, ਆਪਾਂ ਇਹੋ ਜਿਹਾ ਕੰਮ ਕੀਤਾ ਨਹੀਂ ਜਦੋਂ ਤੱਕ। ਹਾਂਜੀ, ਐਵੇਂ ਭਾਜੀ।
अबे मेरी बात सुन, वहां पे जब तू यहाँ से लेके गया, एक मिनट मेरी बात सुन, इंसान दारू सब तेरा बोल रहा दारू।
ਮੈਂ ਭਾਜੀ ਇਹੋ ਜਿਹਾ ਕੰਮ ਕਰਦਾ ਮੈਂ? ਹਾਂਜੀ, ਨਹੀਂ ਭਾਜੀ, ਸੁਣ ਕੇ ਵੇਖ ਲਓ।
ਤੇ ਇੱਕ ਬੰਦਾ ਮੇਰੇ ਨਾਲ ਸਾਹਮਣੇ ਹੈਗਾ ਸੀ, ਅੱਖਾਂ ਦੇ ਸਾਹਮਣੇ, ਨੇਪਾਲੀ ਬੰਦਾ। ਉਹ ਬੱਚੇ ਨੂੰ ਲੈ ਕੇ ਨਾ ਜਾਂਦੇ ਜਾਂਦੇ ਨਾ ਉਹਨੂੰ ਚਿਚਕਾਰੀਆਂ ਲੈ ਕੇ ਗਿਆ। ਅਗਲੇ ਅੰਬ ਦੇ ਛੱਡ ਕੇ ਦੂਸਰੇ ਅੰਬ ਦੇ ਲਾਗੇ ਥੜੀ ਬਣੀ ਹੈ ਪੱਥਰ ਵਾਲੀ, ਉੱਥੇ ਆਪਣਾ ਪਜਾਮਾ ਲਾਹ ਕੇ ਕੁੱਤੇ ਨਾਲ ਗਲਤ ਸਲੂਕ ਕਰ ਰਿਹਾ ਹੈ। ਫਿਰ ਮੈਂ ਉੱਥੋਂ ਮੁੜ ਕੇ ਆ ਗਿਆ ਤੇ ਫਿਰ ਆਣ ਕੇ ਉਹਨੂੰ ਮੈਂ ਕਿਹਾ ਵੀ ਇਹ ਕੰਮ ਕੀ ਕਰ ਰਿਹਾ? ਕਹਿੰਦਾ ਮੇਰੀ ਮਰਜ਼ੀ ਚਲੇ, ਤੂੰ ਕੌਣ ਹੋਤਾ ਬੋਲਨੇ ਵਾਲਾ।
ਆਣਿਆ ਕਿ ਜਾਨਵਰ ਨਹੀਂ। ਇੱਕ ਮਿੰਟ, ਇੱਕ ਮਿੰਟ ਭਾਈ, ਇੱਕ ਮਿੰਟ। ਨਹੀਂ, ਇਨਸਾਨ ਜੇ ਕਿ ਜਾਨਵਰ ਤੇ ਉਹਨਾਂ ਨੂੰ ਤੇ ਕੀੜੇ ਪੈਣੇ ਪੈਣੇ, ਤੁਹਾਨੂੰ ਵੀ। ਇੱਕ ਮਿੰਟ ਪਿੱਛੇ ਹੋ ਜਾ ਤੂੰ, ਤੇਰੇ ਮਾਰ ਦੇਣੀ ਮੈਂ।
ਤੇ ਸਾਨੂੰ ਇੱਥੇ ਕੰਪਲੇਂਟ ਆਈ ਸੀ ਤਾਰਾਂ ਵਾਲੇ ਪੁੱਲ ਇੱਕ ਬੱਚੇ ਦਾ ਜਿਹੜਾ ਰੇਪ ਕਰ ਰਿਹਾ ਸੀ ਬੰਦਾ। ਦੋ ਜਿਹੜੇ ਮੈਂਬਰ ਨੇ ਇੱਥੇ ਸਾਡੇ, ਉਹਨਾਂ ਨੇ ਮੌਕੇ ਤੇ ਇਹਨੂੰ ਫੜਿਆ। ਹੁਣ ਆਪਾਂ 112 ਤੇ ਕਾਲ ਕੀਤੀ ਹੈ, ਹੁਣ ਪੁਲਿਸ ਆਏਗੀ ਤੇ ਇਹ ਤੇ ਜਿਹੜੀ ਬਣਦੀ ਕਾਰਵਾਈ ਹੋਏਗੀ।
ਕਿਸ ਚੀਜ਼ ਦਾ ਬੱਚਾ ਹੈ?
ਇਹ ਕੁੱਤੇ ਦਾ ਬੱਚਾ ਜੀ।
ਕਿਵੇਂ ਪਤਾ ਚੱਲਿਆ ਤੁਹਾਨੂੰ?
ਆ ਸਾਡੇ ਦੋ ਮੈਂਬਰ ਇੱਥੇ ਡੇਲੀ ਫੀਡ ਪਾਉਣ ਆਉਂਦੇ ਆ, ਉਹਨਾਂ ਨੇ ਇਹਨੂੰ ਮੌਕੇ ਤੇ ਫੜਿਆ ਵਾ ਤੇ ਉਲਟਾ ਇਹਨੇ ਉਹਨਾਂ ਨੂੰ ਧਮਕਾਇਆ ਵਾ ਕਿ ਤੁਸੀਂ ਜੋ ਕਰਨਾ ਕਰ ਲਓ। ਉਹਨਾਂ ਨਾਲ ਹੱਥਾਪਾਈ ਕਰਨ ਦੀ ਕੋਸ਼ਿਸ਼ ਕੀਤੀ ਹੈ।
ਕਹਿੰਦਾ ਉੱਥੇ ਦਿਨੇਸ਼ ਲਿਖਿਆ, ਦਿਨੇਸ਼ ਕਿੱਥੇ ਲਿਖਿਆ? ਆ ਡੇਲੀ ਮੈਡਮ ਫੀਡ ਪਾ ਕੇ ਜਾਂਦੇ ਜਾਨਵਰਾਂ ਨੂੰ। ਇਹਨਾਂ ਨੂੰ ਪਹਿਲਾਂ ਵੀ ਇਹਨਾਂ ਨੂੰ ਸਮਝਾਇਆ ਸੀ।
ਉਹਨਾਂ ਨੇ ਵਿਚਾਰਿਆਂ ਨੇ ਯਾਰ ਇੱਥੇ ਘਰ ਸਰ ਜੀ, ਉਹਨਾਂ ਨੇ ਵਿਚਾਰਿਆਂ ਨੇ ਬਣਾ ਕੇ ਕੁੱਤਿਆਂ ਵਾਸਤੇ ਘਰ ਬਣਾਇਆ, ਗੰਬਲੇ ਲਿਆ ਕੇ ਦਿੱਤੇ।
ਵੇਖੋ ਜੀ, 112 ਤੇ ਕੰਪਲੇਂਟ ਕੀਤੀ ਸੀ ਇਹਨਾਂ ਨੇ, ਅਸੀਂ ਆਏ ਆ। ਹੁਣ ਇਹਨਾਂ ਕੰਪਲੇਂਟ ਕੀਤੀ ਵੀ ਐਨੀਮਲਸ ਨਾਲ ਬੱਚਾ ਉਹਨਾਂ ਦਾ, ਉਹਨੂੰ ਕੀ ਨਾ ਕੋਈ ਬੰਦਾ ਜਿਹੜਾ ਵਾ ਉਹ ਗਲਤ ਕੰਮ ਕਰ ਰਿਹਾ ਸੀਗਾ। ਹੁਣ ਜਾ ਕੇ ਕਰਦੇ ਆ, ਇਹਨੂੰ ਨਾਲ ਲੈ ਕੇ ਚੱਲੇ ਆ ਥਾਣੇ, ਜੋ ਵੀ ਹੋਊਗਾ ਆਪਾਂ ਤਫਤੀਸ਼ ਕਰਾਂਗੇ।
ਕਿਸ ਚੀਜ਼ ਦਾ ਬੱਚਾ? ਕੋਈ ਸ਼ਨਾਖਤ ਹੋਈ ਹੈ ਕਿ ਬੰਦਾ ਕੌਣ ਹੈ, ਪੁੱਛਿਆ ਨਹੀਂ?
ਆਹ ਬੰਦਾ ਇੱਥੋਂ ਦਾ ਫਤਿਹਪੁਰ ਦਾ ਰਹਿਣ ਵਾਲਾ ਤੇ ਬਾਕੀ ਤਫਤੀਸ਼ ਹੋ ਕਰਕੇ ਤੇ ਬਤਾ
ਕਿਸ ਚੀਜ਼ ਦਾ ਬੱਚਾ ਹੈ ਜਿਹਨਾਂ ਗਲਤ ਕੰਮ ਹੋ ਰਿਹਾ?
ਕੁੱਤੇ ਦਾ ਬੱਚਾ।
ਕੁੱਤੇ ਦਾ ਬੱਚਾ ਛੋਟਾ, ਤੇ ਜਿਨ੍ਹਾਂ ਨੇ ਵੇਖਿਆ ਵਾ ਉਹਨਾਂ ਨੂੰ ਹੀ ਨਾਲ ਲੈ ਲਿਆ। ਜੋ ਵੀ ਆ, ਆਪਾਂ ਥਾਣੇ ਕਹਿ ਕੇ ਕਰਦੇ ਤਫਤੀਸ਼।